ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਸੁਰਿੰਦਰ ਸ਼ਰਮਾ।
ਕਿੱਥੋਂ ਬਿਲੋਂਗ ਕਰਦੇ?
ਲੁਧਿਆਣਾ ਨੂੰ।
ਪੰਜਾਬ ਦੇ ਵਿੱਚ ਤੇ ਦੇਸ਼ ਦੇ ਵਿੱਚ ਚੋਣਾਂ ਦਾ ਰੁਝਾਨ ਪੂਰਾ ਸਰਗਰਮ ਹੈ। ਕੀ ਦੇਖਦੇ ਹੋ, ਕਿਹੜੀ ਪਾਰਟੀ ਸੱਤਾ ਦੇ ਵਿੱਚ ਆਉਣੀ ਚਾਹੀਦੀ ਹੈ ਕੇਂਦਰ ਵਿੱਚ?
ਜੀ, ਜਿਹੜੀ ਵੀ ਪਾਰਟੀ ਆਵੇ, ਉਹ ਸੈਂਟਰ ਦੇ ਵਿੱਚ ਠੀਕ ਹੋਣੀ ਚਾਹੀਦੀ ਹੈ, ਜਿਹੜੀ ਸਾਡੇ ਲੋਕਾਂ ਦੀ ਪੂਰੀ ਤਰ੍ਹਾਂ ਰਕਸ਼ਾ ਕਰ ਸਕੇ, ਔਰ ਕਰਦੀ ਪਈ ਹੈ ਔਰ ਕਰੂਗੀ ਵੀ, ਅਸੀਂ ਜੋ ਸਮਝਦੇ ਹਾਂ, ਕਿਉਂਕਿ ਕਿਸੇ ਵੀ ਦੂਸਰੀ ਪਾਰਟੀ ਕੋਲ ਪ੍ਰੋਪਰ ਕੋਈ ਕੈਂਡੀਡੇਟ ਨਹੀਂ ਹੈ। ਔਰ ਜਿਹੜੀਆਂ ਪ੍ਰੋਵੀਜ਼ਨਲ ਪਾਰਟੀਆਂ, ਕੋਈ ਕਿਤੇ ਉਹ ਕਰ ਰਹੀ ਹੈ, ਆਪਣਾ ਗਠਬੰਧਨ ਕਰ ਰਹੀ ਹੈ, ਕੋਈ ਕਿਤੇ ਨਹੀਂ ਕਰ ਰਹੀ। ਹਾਂਜੀ, ਤਾਂ ਸਟਰੋਂਗ ਆਦਮੀ ਦੇ ਹੱਥਾਂ ਦੇ ਵਿੱਚ ਕਮਾਂਡ ਹੋਣੀ ਚਾਹੀਦੀ ਹੈਗੀ ਹੈ। ਜੇ ਕੋਈ ਵੀ ਅੱਜ ਆਦਮੀ ਕਿਸੇ ਵੀ ਕੈਂਡੀਡੇਟ ਨੂੰ ਵੋਟ ਕਰਦਾ ਤੇ ਉਹ ਮੈਂ ਸਮਝਦਾ ਕਿ ਅੱਛੇ ਆਦਮੀ ਨੂੰ ਕਰਨੀ ਚਾਹੀਦੀ ਹੈਗੀ ਹੈ। ਹਾਂਜੀ, ਜੋ ਇਸ ਵੇਲੇ ਮਾਹੌਲ ਚੱਲ ਰਿਹਾ ਹੈਗਾ ਪੰਜਾਬ 'ਚ, ਤਾਂ ਲਾਅ ਐਂਡ ਆਰਡਰ ਇੱਕਦਮ ਫੇਲ ਹੋ ਰਿਹਾ ਹੈਗਾ।
ਠੀਕ ਹੈ। 10 ਸਾਲਾਂ ਤੋਂ ਕੇਂਦਰ ਦੇ ਵਿੱਚ ਇੱਕੋ ਸਰਕਾਰ ਰਾਜ ਕਰ ਰਹੀ ਹੈ, ਭਾਜਪਾ ਸਰਕਾਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨੇ ਅੱਛੇ ਕੰਮ ਕੀਤੇ ਆ ਜੀ। ਹਾਂ, ਇੰਟਰਨੈਸ਼ਨਲੀ ਤੁਸੀਂ ਦੇਖੋ, ਲੋਕਲ ਤੁਸੀਂ ਇਹ ਨਾ ਦੇਖੋ ਯਾਰ ਮੈਨੂੰ ਚੀਨੀ ਸਾਲੀ 40 ਰੁਪਏ ਦੀ ਥਾਂ 38 ਰੁਪਏ ਮਿਲ ਗਈ, 42 ਰੁਪਏ ਮਿਲ ਗਈ, ਮੈਨੂੰ ਬਿਜਲੀ ਘੱਟ ਰੇਟ 'ਤੇ ਮਿਲ ਗਈ ਜਾਂ ਫਰੀ ਮਿਲ ਗਈ, ਇਹ ਕੋਈ ਮੈਟਰ ਨਹੀਂ ਕਰਦਾ। ਤੁਸੀਂ ਇੰਟਰਨੈਸ਼ਨਲੀ ਦੇਖੋ, ਜੇ ਤੁਸੀਂ ਕਿਤੇ ਇੰਟਰਨੈਸ਼ਨਲੀ ਠੀਕ ਰਹੋਗੇ ਤਾਂ ਤੁਹਾਡਾ ਦੇਸ਼ ਠੀਕ ਰਹੂਗਾ ਅਤੇ ਪਬਲਿਕ ਠੀਕ ਰਹੂਗੀ।
ਕੁਝ ਕੰਮ ਗਿਣਾਓ ਜਿਹੜੀ ਭਾਜਪਾ ਦੀ ਸਰਕਾਰ 10 ਸਾਲਾਂ ਦੇ ਵਿੱਚ ਕਰਦੀ ਹੈ।
ਕਿਹੜਾ ਕੰਮ ਐਸਾ ਜਿਹੜਾ ਨਹੀਂ ਕੀਤਾ ਉਹਨੇ, ਇਹ ਦੱਸੋ।